ਵੇਖੋ ਜੀ, ਮਾਤਾ ਜਿੰਦ ਕੌਰ ਜਿਹੜੀ ਆ ਪਿੰਡ ਉਡਰ ਦੇ ਔਲਖ ਪਰਿਵਾਰ ਵਿੱਚ ਹੋਏ ਨੇ। ਆਓ ਫਿਰ ਤੁਹਾਨੂੰ ਮਾਤਾ ਜਿੰਦ ਕੌਰ ਦੇ ਪਿਤਾ ਮੰਨਾ ਸਿੰਘ ਤੇ ਭਾਈ ਜਵਾਹਰ ਸਿੰਘ ਦਾ ਜਿਹੜਾ ਮੌਜੂਦਾ ਖੂਹ ਹੈ ਇੱਥੇ, ਉਹਦੇ ਤੁਹਾਨੂੰ ਦਰਸ਼ਨ ਕਰਾ ਦਈਏ।
ਉਹਨਾਂ ਦੇ ਭਰਾ ਜਵਾਹਰ ਸਿੰਘ ਨੇ ਇਹ ਖੂਹ ਲਗਵਾਇਆ ਸੀ। ਇੱਥੋਂ ਦੱਸਦੇ ਆ ਕਿ ਹੁਣ ਤੱਕ ਕੁਛ ਨਾ ਕੁਛ ਨਿਸ਼ਾਨੀਆਂ ਉਹਨਾਂ ਵੇਲਿਆਂ ਦੀਆਂ ਨਿਕਲਦੀਆਂ ਰਹੀਆਂ ਨੇ।
ਇਹ ਗੁਰਦੁਆਰਾ ਸਾਹਿਬ ਬਣਾਉਣ ਦੇ ਵਿੱਚ ਸਹਿਯੋਗ ਜਿਨ੍ਹਾਂ ਦਾ ਸਾਨੂੰ ਮਿਲਿਆ, ਸਭ ਤੋਂ ਪਹਿਲਾਂ 2005 ਦੇ ਵਿੱਚ ਸਾਡੇ ਇਹਨਾਂ ਮਤਲਬ ਉਡਰ ਦੇ ਜਿੰਨੇ ਆ ਘਰ ਨੇ, ਡੇਰੇ ਨੇ, ਸਾਰਿਆਂ ਨੇ ਮਤਲਬ ਇਕੱਠਿਆਂ ਹੋ ਕੇ ਆਪਣੇ ਕੋਲੋਂ
ਕੁਛ ਨਿਸ਼ਾਨੀਆਂ ਹੈਗੀਆਂ ਨੇ।
ਹੈਗੀਆਂ ਜੀ, ਹੈਗੀਆਂ। ਵੇਖੋ ਜੀ, ਇਹ ਖੂਹ ਦੇ ਵਿੱਚੋਂ ਨਿਕਲੀ ਆ ਪੁਰਾਤਨ, ਉਸ ਸਮੇਂ ਸਿੱਕੇ ਨੇ ਸੱਚੇ ਆ ਤੇ ਚਾਂਦੀ ਦੇ ਰੁਪਈਏ ਪੈਸੇ ਬਣਦੇ ਸੀ।
ਹਾਂਜੀ।
ਇਹ ਵੇਖੋ ਜੀ, ਇਹ ਖੂਹ ਦੇ ਵਿੱਚ ਸਿੱਲ ਲੱਗੀ ਹੋਈ ਆ ਜੀ ਭਾਈ ਮੰਨਾ ਸਿੰਘ ਤੇ ਜਵਾਹਰ ਸਿੰਘ ਦੀ, ਤੇ ਇੱਕ ਇਹ ਮਿੱਟੀ ਦੀ ਟਿੰਡ ਆ ਖੂਹ ਦੀ, ਇੱਕ ਇਹ ਡੋਹਣੀ ਆ, ਇੱਕ ਆ ਛੋਟਾ ਗੜਵਾ ਏ, ਉਹ 'ਚ ਬਾਕੀ ਉਹ ਢੱਕਣ ਆ।
ਹਾਂਜੀ।
ਇੱਕ ਆ ਪੱਥਰ ਆ।
182 ਸਾਲ ਹੋ ਗਏ ਖੂਹ ਬਣੇ ਨੂੰ। ਅਸੀਂ ਲਾਹੌਰੋਂ ਪਾਕਿਸਤਾਨ ਚੋਂ, ਸਾਡਾ ਪਿੰਡ ਨੱਥੋਕੀ, ਪਾਕਿਸਤਾਨ ਨੱਥੋਕੀ ਜਿਹੜਾ, ਉੱਥੋਂ ਦੇ ਅਸੀਂ।
ਹਾਂਜੀ।
ਸਾਡੇ ਦਾਦੇ ਦੇ ਇੱਥੇ ਸਹੁਰੇ ਢੇਰੀ ਉਡਰ ਸਾਡੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ baljit kotli। ਸੋ ਆਸ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਸੋ ਪਿਆਰੇ ਦੋਸਤੋ, ਅੱਜ ਤੁਹਾਨੂੰ ਅਸੀਂ ਜਾਣਕਾਰੀ ਦੇਵਾਂਗੇ ਮਹਾਰਾਣੀ ਜਿੰਦਾਂ ਦੇ ਬਾਰੇ। ਮਹਾਰਾਣੀ ਜਿੰਦਾਂ ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਛੋਟੀ ਪਤਨੀ ਸੀ ਤੇ ਮਹਾਰਾਣੀ ਜਿੰਦਾਂ ਦੇ ਪਿੰਡ ਉਡਰ ਅਸੀਂ ਪਹੁੰਚ ਚੁੱਕੇ ਹਾਂ ਤੇ ਤੁਹਾਨੂੰ ਅਸੀਂ ਇਸ ਪਿੰਡ ਦੀ ਜਾਣਕਾਰੀ ਦੇਵਾਂਗੇ। ਤੇ ਇੱਥੇ ਮਹਾਰਾਣੀ ਜਿੰਦਾਂ ਦਾ ਜਿਹੜਾ ਭਰਾ ਸੀਗਾ ਜਵਾਹਰ ਸਿੰਘ, ਉਸ ਨੇ ਆਪਣੀ ਭੈਣ ਮਹਾਰਾਣੀ ਜਿੰਦਾਂ ਨੂੰ 5 ਖੂਹ ਇਸ ਪਿੰਡ ਵਿੱਚ ਲਗਵਾ ਕੇ ਦਿੱਤੇ ਸੀਗੇ। ਤੇ ਤੁਹਾਨੂੰ ਅਸੀਂ ਮਹਾਰਾਣੀ ਜਿੰਦਾਂ ਦੇ ਉਹ 5 ਖੂਹ ਦਿਖਾਵਾਂਗੇ ਤੇ ਤੁਹਾਨੂੰ ਅਸੀਂ ਇਸ ਪਿੰਡ ਦਾ ਜਿਹੜਾ ਵਿਊ ਆ ਉਹ ਦਿਖਾਵਾਂਗੇ। ਤੇ ਨਵੇਂ ਆਏ ਵੀਰ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਦੋਸਤ ਮਿੱਤਰਾਂ ਦੇ ਨਾਲ ਵੀਡੀਓ ਨੂੰ ਸਾਂਝਾ ਕਰਨਾ। ਆਓ ਚੱਲੀਏ ਹੁਣ ਅਸੀਂ ਅੱਗੇ। ਇਹ ਜਗ੍ਹਾ ਤੁਹਾਨੂੰ ਜ਼ਿਲ੍ਹਾ ਅੰਮ੍ਰਿਤਸਰ ਦੇ ਕਸਬਾ ਚੋਗਾਵਾਂ ਤੇ ਲੋਪੋਕੇ ਦੇ ਵਿਚਕਾਰ ਵੇਖਣ ਨੂੰ ਮਿਲੇਗੀ। ਜੇਕਰ ਤੁਸੀਂ ਆਉਣਾ ਹੋਵੇ ਤਾਂ ਇਸ ਜਗ੍ਹਾ ਤੇ ਆ ਸਕਦੇ ਹੋ। ਆ ਤੁਹਾਨੂੰ ਇਸ ਪਿੰਡ ਦਾ ਐਲੀਮੈਂਟਰੀ ਸਕੂਲ ਵੇਖਣ ਨੂੰ ਮਿਲੇਗਾ ਉਡਰ, ਤੇ ਨਾਲ ਸਰਕਾਰੀ ਹਾਈ ਸਕੂਲ ਆ। ਤੁਸੀਂ ਪਹੁੰਚ ਮਾਰਗ ਵੇਖ ਸਕਦੇ ਹੋ ਉਡਰ ਠੱਠਾ। ਆ ਤੁਹਾਨੂੰ ਇਸ ਪਿੰਡ ਨੂੰ ਜਾਂਦਾ ਹੋਇਆ ਮੇਨ ਰਸਤਾ ਦਿਖਾਈ ਦੇਵੇਗਾ ਤੇ ਆ ਤੁਸੀਂ ਮੇਨ ਪਿੰਡ ਦਾ ਬਾਜ਼ਾਰ ਵੇਖ ਸਕਦੇ ਹੋ। ਤੇ ਅਸੀਂ ਹੁਣ ਇੱਥੋਂ ਚੱਕੀ ਦੇ ਲਾਗਿਓਂ ਮੁੜਦੇ ਹਾਂ ਤੇ ਆ ਅਸੀਂ ਸਿੱਧਾ ਉਸ ਜਗ੍ਹਾ ਵੱਲ ਨੂੰ ਜਾ ਰਹੇ ਹਾਂ ਜਿੱਥੇ ਦਲੀਪਗੜ੍ਹ ਸ਼ਹਿਰ ਬਣਿਆ ਸੀ ਮਹਾਰਾਣੀ ਜਿੰਦਾ ਦੇ ਪੁੱਤਰ ਦਲੀਪ ਸਿੰਘ ਦੇ ਨਾਮ ਤੇ। ਤੇ ਤੁਹਾਨੂੰ ਅਸੀਂ ਉਹ ਪੰਜ ਖੂਹ ਜਿਹੜੇ ਅੱਜ ਵੀ ਮੌਜੂਦ ਆ ਦਿਖਾਉਂਦੇ ਆ। ਸੋ ਇੱਥੇ ਮਹਾਰਾਣੀ ਜਿੰਦ ਕੌਰ ਦੀ ਯਾਦ ਵਿੱਚ ਤੁਹਾਨੂੰ ਗੁਰਦੁਆਰਾ ਜਿਹੜਾ ਵਾ ਉਹ ਆ ਪਿੱਛੇ ਵੇਖਣ ਨੂੰ ਮਿਲੇਗਾ ਤੇ ਇਹ ਗੁਰਦੁਆਰਾ ਮਹਾਰਾਣੀ ਜਿੰਦ ਕੌਰ ਦੀ ਯਾਦ ਵਿੱਚ ਬਣਾਇਆ ਗਿਆ ਵਾ। ਮਹਾਰਾਣੀ ਜਿੰਦ ਕੌਰ ਦੇ ਪਿਤਾ ਦਾ ਨਾਂ ਮੰਨਾ ਸਿੰਘ ਸੀ ਤੇ ਮਹਾਰਾਣੀ ਜਿੰਦ ਕੌਰ ਦੇ ਭਰਾ ਦਾ ਨਾਂ ਜਵਾਹਰ ਸਿੰਘ ਸੀ। ਮਹਾਰਾਣੀ ਜਿੰਦ ਕੌਰ ਉਡਰ ਪਿੰਡ ਦੇ ਔਲਖ ਪਰਿਵਾਰ ਵਿੱਚੋਂ ਹੋਏ ਸੀ। ਇਹ ਖੂਹ ਇਹਨਾਂ ਦੇ ਭਰਾ ਜਵਾਹਰ ਸਿੰਘ ਤੇ ਇਹਨਾਂ ਦੇ ਵੱਡਿਆਂ ਨੇ ਲਗਵਾਏ ਸੀ। ਜਦੋਂ ਮਹਾਰਾਜਾ ਦਲੀਪ ਸਿੰਘ ਇੱਥੇ ਦਲੀਪਗੜ੍ਹ ਸ਼ਹਿਰ ਦਾ ਨੀਂਹ ਪੱਥਰ ਰੱਖ ਰਹੇ ਸੀ, ਉਦੋਂ ਫਿਰ ਅੰਗਰੇਜ਼ ਮਹਾਰਾਜਾ ਦਲੀਪ ਸਿੰਘ ਨੂੰ ਇੱਥੋਂ ਫੜ ਕੇ ਲੈ ਗਏ। ਬਾਕੀ ਦੀ ਜਾਣਕਾਰੀ ਆਓ ਤੁਹਾਨੂੰ ਦੱਸੀਏ ਅੰਦਰ ਚੱਲ ਕੇ। ਸੋ ਪਿਆਰੇ ਦੋਸਤੋ, ਆਓ ਤੁਹਾਨੂੰ ਅਸੀਂ ਇਸ ਪਿੰਡ ਦੇ ਇਸ ਜਗ੍ਹਾ ਤੇ ਇਸ ਗੁਰਦੁਆਰੇ ਤੇ ਗ੍ਰੰਥੀ ਸਾਹਿਬ ਜਿਹੜੇ ਨੇ ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ, ਤੁਹਾਨੂੰ ਅੱਗੇ ਦੀ ਜਾਣਕਾਰੀ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਬਾ ਜੀ, ਸਾਨੂੰ ਇਸ ਜਗ੍ਹਾ ਦੀ ਜਾਣਕਾਰੀ ਦਿਓ ਕਿ ਮਹਾਰਾਣੀ ਜਿੰਦਾ ਦੇ ਵੇਲੇ ਜਿਹੜੇ ਉਹਨਾਂ ਦੇ ਭਰਾ ਜਵਾਹਰ ਸਿੰਘ ਨੇ ਤੇ ਉਹਨਾਂ ਦੇ ਵੱਡਿਆਂ ਨੇ ਜਿਹੜੇ ਖੂਹ ਲਵਾਏ ਸੀ, ਉਹ ਕਿੱਥੇ ਕਿੱਥੇ ਲਵਾਏ ਸੀ ਤੇ ਕਿਹੜੇ ਕਿਹੜੇ ਨੇ?
ਦੇਖੋ ਜੀ, ਮਾਤਾ ਜਿੰਦ ਕੌਰ ਜਿਹੜੀ ਆ ਪਿੰਡ ਉਡਰ ਦੇ ਔਲਖ ਪਰਿਵਾਰ ਵਿੱਚ ਹੋਏ ਨੇ।
ਹਾਂਜੀ।
ਤੇ ਇਹਨਾਂ ਦੇ ਪਿਤਾ ਮੰਨਾ ਸਿੰਘ ਤੇ ਭਾਈ ਜਵਾਹਰ ਸਿੰਘ ਨੇ ਨਗਰ ਉਡਰ ਦੇ ਵਿੱਚ 5 ਖੂਹ ਲਵਾਏ ਸੀ। ਤੇ ਇਹ ਜਿੱਥੇ ਗੁਰਦੁਆਰਾ ਸਾਹਿਬ ਮਾਤਾ ਜਿੰਦ ਕੌਰ ਦੇ ਨਾਂ 'ਤੇ ਸਥਾਨ ਬਣਿਆ ਹੈ, ਇੱਥੇ ਮੌਜੂਦਾ ਖੂਹ ਮੌਜੂਦ ਆ ਇਹਨਾਂ ਦੇ ਪਿਤਾ ਮੰਨਾ ਸਿੰਘ ਤੇ ਭਾਈ ਜਵਾਹਰ ਸਿੰਘ ਦਾ। ਇਹਦੇ ਵਿੱਚ ਉਹਨਾਂ ਦੀ ਸਿੱਲ ਲੱਗੀ ਆ।
ਖੂਹ 'ਚ ਯਾਨੀ ਕਿ
ਖੂਹ ਦੇ ਵਿੱਚ ਸਿੱਲ ਲੱਗੀ ਆ।
ਹਾਂਜੀ।
ਭਾਈ ਮੰਨਾ ਸਿੰਘ ਤੇ ਭਰਾ ਮਾਤਾ ਜਿੰਦ ਕੌਰ ਦਾ ਜਿਹੜਾ ਸੀ ਜਵਾਹਰ ਸਿੰਘ, ਉਹਨਾਂ ਦੇ ਨਾਂ ਦੀ ਇੱਥੇ ਸਿੱਲ ਲੱਗੀ ਆ ਇਹ ਇਤਿਹਾਸੀ ਮਾਤਾ ਜਿੰਦ ਕੌਰ ਦਾ ਜਿਹੜਾ ਇੱਥੇ ਗੁਰਦੁਆਰਾ ਸਾਹਿਬ,
ਜਵਾਹਰ ਸਿੰਘ, ਇਸ ਖੂਹ ਦੇ ਵਿੱਚ। ਇਹ ਜਿਹੜਾ ਗੁਰਦੁਆਰਾ ਸਾਹਿਬ ਵਾ, ਇਹ ਇਹਨਾਂ ਦੀ ਯਾਦ ਵਿੱਚ ਬਣਾਇਆ ਸੋ ਇਹ ਤੁਸੀਂ ਸਕਰੀਨ ਤੇ ਗੁਰਦੁਆਰਾ ਸਾਹਿਬ ਵੇਖਦੇ ਪਏ ਹੋ ਤੇ ਤੁਸੀਂ ਗੁਰਦੁਆਰਾ ਸਾਹਿਬ ਦਾ ਜਿਹੜਾ ਵਿਊ ਆ ਵੇਖ ਸਕਦੇ ਹੋ।
ਯਾਦ ਵਿੱਚ ਬਣਾਇਆ ਗਿਆ।
ਇਹ ਮਾਤਾ ਜਿੰਦ ਕੌਰ ਦੇ ਵੇਲੇ ਦਾ ਇਤਿਹਾਸਿਕ ਜਿਹੜਾ ਗੁਰਦੁਆਰਾ ਵਾ ਉਹ ਵਾ।
ਆਓ ਫਿਰ ਤੁਹਾਨੂੰ ਮਾਤਾ ਜਿੰਦ ਕੌਰ ਦੇ ਪਿਤਾ ਮੰਨਾ ਸਿੰਘ ਤੇ ਭਾਈ ਜਵਾਹਰ ਸਿੰਘ ਦਾ ਜਿਹੜਾ ਮੌਜੂਦਾ ਖੂਹ ਹੈ ਇੱਥੇ, ਉਹਦੇ ਤੁਹਾਨੂੰ ਦਰਸ਼ਨ ਕਰਾ ਦਈਏ।
ਸੋ ਆਜੋ ਦੋਸਤੋ, ਤੁਹਾਨੂੰ ਮਾਤਾ ਜਿੰਦ ਕੌਰ ਦੇ ਵੇਲੇ ਦੇ ਜਿਹੜੇ ਖੂਹ ਆ ਉਹ ਦਿਖਾਉਂਦੇ ਆ।
ਤੇ ਆਹ ਇੱਧਰਲੀ ਸਾਈਡ ਤੇ ਤੁਹਾਨੂੰ ਇੱਕ ਖੂਹ ਵੇਖਣ ਨੂੰ ਮਿਲੇਗਾ, ਜਿਹੜਾ ਮਾਤਾ ਜਿੰਦ ਕੌਰ ਦੇ ਵੇਲੇ ਦਾ ਵਾ। ਉਹਨਾਂ ਦੇ ਭਰਾ ਜਵਾਹਰ ਸਿੰਘ ਨੇ ਇਹ ਖੂਹ ਲਗਵਾਇਆ ਸੀ। ਇੱਧਰ ਤੁਸੀਂ ਖੂਹ ਵੇਖ ਸਕਦੇ ਹੋ, ਜਿਹੜਾ ਤੁਹਾਨੂੰ ਇਸ ਗੁਰਦੁਆਰੇ ਦੀ ਜਗ੍ਹਾ ਦੇ ਅੰਦਰ ਵੇਖਣ ਨੂੰ ਮਿਲੇਗਾ। ਇਹ ਖੂਹ ਮਹਾਰਾਣੀ ਜਿੰਦ ਕੌਰ ਦੇ ਭਰਾ ਜਵਾਹਰ ਸਿੰਘ ਨੇ ਲਗਵਾਇਆ ਸੀ ਤੇ ਇਸ ਪਿੰਡ ਦੇ ਵਿੱਚ ਪੰਜ ਖੂਹ ਲਗਵਾਏ ਆ। ਸੋ ਤੁਹਾਨੂੰ ਖੂਹ ਦਾ ਜਿਹੜਾ ਵਿਊ ਆ, ਉਹ ਵੀ ਦਿਖਾਉਂਦੇ ਆ। ਮਹਾਰਾਣੀ ਜਿੰਦ ਕੌਰ ਦਾ ਪਹਿਲਾ ਖੂਹ ਵੇਖ ਸਕਦੇ ਹੋ ਉਹਨਾਂ ਵੇਲਿਆਂ ਦਾ। ਤੇ ਇਸ ਖੂਹ ਦੇ ਵਿੱਚ ਜੇਕਰ ਗੱਲ ਕਰੀਏ ਕਿ ਸਿੱਲ੍ਹ ਵੀ ਹੁੰਦੀ ਸੀ, ਜਿਹੜੀ ਇਸ ਟਾਈਮ ਥੱਲੇ ਡਿੱਗ ਚੁੱਕੀ ਆ। ਇੱਥੋਂ ਦੱਸਦੇ ਆ ਕਿ ਹੁਣ ਤੱਕ ਕੁਛ ਨਾ ਕੁਛ ਨਿਸ਼ਾਨੀਆਂ ਉਹਨਾਂ ਵੇਲਿਆਂ ਦੀਆਂ ਨਿਕਲਦੀਆਂ ਰਹੀਆਂ ਨੇ। ਇਹ ਖੂਹ ਨਾਨਕਸ਼ਾਹੀ ਇੱਟ ਦਾ, ਨਿੱਕੀ ਇੱਟ ਦਾ ਤੁਹਾਨੂੰ ਵੇਖਣ ਨੂੰ ਮਿਲੇਗਾ ਤੇ ਤੁਸੀਂ ਵੇਖ ਸਕਦੇ ਹੋ। ਤੁਹਾਨੂੰ ਅਸੀਂ ਇਸ ਗੁਰਦੁਆਰੇ ਦੀ ਜਾਣਕਾਰੀ ਦਿੰਦੇ ਹਾਂ ਤੇ ਇਸ ਗੁਰਦੁਆਰੇ ਦਾ ਨੀਂਹ ਪੱਥਰ ਕਦੋਂ ਰੱਖਿਆ ਸੀਗਾ ਤੇ ਕਿਹਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਗੁਰਦੁਆਰਾ ਇੱਥੇ ਮਹਾਰਾਜਾ ਰਣਜੀਤ ਸਿੰਘ ਦੀ ਧਰਮ ਪਤਨੀ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਸਭ ਤੋਂ ਛੋਟੀ ਮਹਾਰਾਣੀ ਜਿੰਦ ਕੌਰ, ਉਹਨਾਂ ਦੀ ਯਾਦ ਵਿੱਚ ਗੁਰਦੁਆਰੇ ਨੂੰ ਬਣਾਉਣ ਵਿੱਚ ਕਿਹਨਾਂ ਕਿਹਨਾਂ ਦਾ ਸਹਿਯੋਗ ਮਿਲਿਆ?
ਜੀ, ਇਹ ਗੁਰਦੁਆਰਾ ਸਾਹਿਬ ਬਣਾਉਣ ਦੇ ਵਿੱਚ ਸਹਿਯੋਗ ਜਿਨ੍ਹਾਂ ਦਾ ਸਾਨੂੰ ਮਿਲਿਆ, ਸਭ ਤੋਂ ਪਹਿਲਾਂ 2005 ਦੇ ਵਿੱਚ ਸਾਡੇ ਇਹਨਾਂ ਮਤਲਬ ਉਡਰ ਦੇ ਜਿੰਨੇ ਆ ਘਰ ਨੇ, ਡੇਰੇ ਨੇ, ਸਾਰਿਆਂ ਨੇ ਮਤਲਬ ਇਕੱਠਿਆਂ ਹੋ ਕੇ ਆਪਣੇ ਕੋਲੋਂ ਕੁਝ ਉਗਰਾਹੀਆਂ ਕਰਕੇ ਤੇ ਗੁਰਦੁਆਰਾ ਸਾਹਿਬ ਦਾ 2005 ਦੇ ਵਿੱਚ ਨੀਂਹ ਪੱਥਰ ਰੱਖਿਆ। ਉਸ ਤੋਂ ਰੱਖਣ ਤੋਂ ਬਾਅਦ ਅਸੀਂ ਛੋਟਾ ਜਿਹਾ ਕਮਰਾ ਸੀ ਇੱਥੇ, ਉੱਥੇ ਮਤਲਬ ਉੱਥੇ ਪ੍ਰਕਾਸ਼ ਕੀਤਾ ਸੀ। ਤੇ ਉਸ ਤੋਂ ਬਾਅਦ 2006 ਦੇ ਵਿੱਚ ਸਾਨੂੰ ਸਰਦਾਰ ਸੁਖਵਿੰਦਰ ਸਿੰਘ ਜੀ ਸਰਕਾਰੀਆ ਸਾਹਿਬ ਨੇ, MLA Rajasthan ਸੀ ਤੋਂ, ਉਹਨਾਂ ਨੇ ਸਾਨੂੰ 1 ਲੱਖ ਰੁਪਏ ਦੀ ਗ੍ਰਾਂਟ ਦਿੱਤੀ। ਫਿਰ ਅਸੀਂ ਉਸ ਮਤਲਬ ਗ੍ਰਾਂਟ ਦੇ ਨਾਲ ਹੋਰ ਅੱਗੇ ਗੁਰਦੁਆਰਾ ਦੀ ਉਸਾਰੀ ਕਰਵਾਈ। ਤੇ ਉਸ ਤੋਂ ਬਾਅਦ ਫਿਰ 2013 ਦੇ ਵਿੱਚ ਸਾਨੂੰ ਗੁਰੂ ਕੇ ਬਾਗ ਵਾਲੇ ਬਾਬੇ ਜਿਹੜੇ ਬਾਬਾ ਕਿਰਪਾਲ ਸਿੰਘ ਜੀ ਤੇ ਬਾਬਾ ਸਤਨਾਮ ਸਿੰਘ ਜੀ, ਇਹਨਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਮਤਲਬ ਇੱਥੋਂ ਇਹ ਕਮਰਾ ਜਿਹੜਾ ਸੀ ਉਹ ਮੁੜ ਕੇ ਇਹਨਾਂ ਸ਼ਿਫਟ ਕਰਕੇ ਤੇ ਇਹ ਗੁਰਦੁਆਰਾ ਸਾਹਿਬ ਦੀ ਨੀਂਹ ਇਹਨਾਂ ਨੇ 2013 ਦੇ ਵਿੱਚ ਰੱਖੀ ਤੇ ਇਹ ਸਾਨੂੰ ਸਹਿਯੋਗ ਮਿਲਿਆ। ਹੋਰ ਵੀ ਸਾਨੂੰ ਲਾਗੇ ਬੰਨੇ ਸੰਗਤਾਂ, ਇਹ ਨਾਲ ਸਾਡੇ ਨਗਰ ਆ ਭਗਵਾਂ, ਸਿੱਧਵਾਂ, ਪਿੰਡ ਉਡਰ, ਜੋਏ ਕੇ ਚਲੇ, ਸਾਰਿਆਂ ਨੇ ਸਾਨੂੰ ਸਹਿਯੋਗ ਦੇ ਕੇ ਤੇ ਗੁਰਦੁਆਰਾ ਸਾਹਿਬ ਬਣਵਾਇਆ। ਸਾਰਿਆਂ ਨੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਤੇ ਇਹਨਾਂ ਹੀ ਸਾਨੂੰ ਸਹਿਯੋਗ ਦਿੱਤਾ ਜੀ।
ਯਾਨੀ ਕਿ ਇਹਨਾਂ ਦੇ ਸਹਿਯੋਗ ਦੇ ਨਾਲ ਇੱਥੇ ਜਿਹੜਾ ਗੁਰਦੁਆਰਾ ਵਾ ਤਿਆਰ ਹੋਇਆ ਵਾ। ਸੋ ਬਾਬਾ ਜੀ, ਉਸ ਟਾਈਮ ਦੀਆਂ ਜੇਕਰ ਗੱਲ ਕਰੀਏ ਕਿ ਜਦੋਂ ਮਹਾਰਾਣੀ ਜਿੰਦਾ ਜੀ ਇੱਥੇ ਸੀਗੇ ਮੌਜੂਦ, ਉਸ ਟਾਈਮ ਦੀਆਂ ਜਾਂ ਉਹਨਾਂ ਵੇਲਿਆਂ ਦੀਆਂ ਪੁਰਾਣੇ ਸਮੇਂ ਦੀਆਂ ਤੁਹਾਡੇ ਕੋਲ ਇੱਥੇ ਕੁਛ ਨਿਸ਼ਾਨੀਆਂ ਹੈਗੀਆਂ ਨੇ?
ਹੈਗੀਆਂ ਜੀ, ਹੈਗੀਆਂ।
ਤੇ ਸਾਨੂੰ ਉਹ ਜਿਹੜੀਆਂ ਨਿਸ਼ਾਨੀਆਂ ਹੈਗੀਆਂ ਨੇ, ਉਹਨਾਂ ਦੇ ਦਰਸ਼ਨ ਕਰਾਓ ਤੇ ਸਾਡੇ ਪੇਜ ਦੇ ਮਾਧਿਅਮ ਰਾਹੀਂ ਅਸੀਂ ਤਾਂ ਕਿ ਆਪਣੇ ਵੇਖਣ ਵਾਲੇ, ਆਪਣੇ ਚਾਹਣ ਵਾਲੇ ਦੋਸਤ, ਮਿੱਤਰ, ਸੱਜਣ ਭਰਾਵਾਂ ਨੂੰ ਵਿਖਾ ਸਕੀਏ।
ਆਓ ਤੁਹਾਨੂੰ ਦਰਬਾਰ ਦੇ ਅੰਦਰ ਲੈ ਚੱਲੀਏ, ਅੰਦਰ ਨਿਸ਼ਾਨੀਆਂ
ਆਜੋ ਦੋਸਤੋ, ਅਸੀਂ ਤੁਹਾਨੂੰ ਗੁਰਦੁਆਰੇ ਦੇ ਅੰਦਰੋਂ ਉਹ ਸਮੇਂ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ, ਉਹ ਦਿਖਾਉਂਦੇ ਹਾਂ।
ਆਹ ਵੇਖੋ ਜੀ, ਇਹ ਖੂਹ ਦੇ ਵਿੱਚੋਂ ਨਿਕਲੀ ਆ ਪੁਰਾਤਨ ਉਸ ਸਮੇਂ ਦੀ ਤਲਵਾਰ ਆ।
ਹਾਂਜੀ।
ਇੱਕ ਨਿਸ਼ਾਨੀ ਇਹ ਆ ਤਲਵਾਰ।
ਹਾਂਜੀ।
ਪੁਰਾਤਨ ਖੂਹ ਦੇ ਵਿੱਚੋਂ ਨਿਕਲੀ ਆ।
ਹਾਂਜੀ।
ਤੇ ਕੁਝ ਸਾਡੇ ਕੋਲ ਸਿੱਕੇ ਨੇ ਸੱਚੇ ਆ।
ਹਾਂਜੀ।
ਜਿਹੜੇ ਕਿ ਚਾਂਦੀ ਪਿਘਲ ਕੇ, ਤੇ ਉਹਨਾਂ ਦੇ ਵਿੱਚ ਪਾਈ ਜਾਂਦੀ ਸੀ।
ਹਾਂਜੀ, ਹਾਂਜੀ।
ਤੇ ਚਾਂਦੀ ਦੇ ਰੁਪਈਏ ਪੈਸੇ ਬਣਦੇ ਸੀ।
ਹਾਂਜੀ।
ਉਹ ਚਾਂਦੀ ਦੇ ਸਿੱਕਿਆਂ ਦੇ ਰੁਪਈਆਂ ਵਾਲੇ ਜਿਹੜੇ ਸਾਡੇ ਕੋਲ ਸੱਚੇ ਆ ਕੁਝ ਉਹ ਨੇ, ਤੇ ਜਿਹੜੀ ਖੂਹ ਦੇ ਵਿੱਚ ਸਿੱਲ ਲੱਗੀ ਆ।
ਸੋ ਬਾਬਾ ਜੀ,
ਉਹਦੇ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ।
ਜੇਕਰ ਬਾਬਾ ਜੀ ਇਸ ਤਲਵਾਰ ਦੀ ਗੱਲ ਕਰੀਏ ਤੇ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੀ, ਮਹਾਰਾਣੀ ਜਿੰਦ ਕੌਰ ਦੇ ਵੇਲੇ ਦੀ ਇਹ ਤਲਵਾਰ ਜਿਹੜੀ ਆ, ਇਹ ਖੂਹ ਦੇ ਵਿੱਚੋਂ ਨਿਕਲੀ ਆ।
ਖੂਹ ਦੇ ਵਿੱਚੋਂ ਨਿਕਲੀ।
ਇਸ ਖੂਹ ਦੇ ਵਿੱਚੋਂ ਨਿਕਲੀ ਆ।
ਹਾਂਜੀ, ਹਾਂਜੀ।
ਸੋ ਦੋਸਤੋ, ਇਹ ਜਿਹੜੀ ਤਲਵਾਰ ਆ, ਇਹ ਖੂਹ ਦੇ ਵਿੱਚੋਂ ਨਿਕਲੀ ਹੋਈ ਆ, ਤੁਸੀਂ ਵੇਖ ਸਕਦੇ ਹੋ। ਤੇ ਸਫਾਈ ਕਰਦੇ ਸਮੇਂ, ਤੇ ਇਸ ਤਲਵਾਰ ਦੇ ਤੁਸੀਂ ਜਿਹੜੇ ਦਰਸ਼ਨ ਉਹ ਕਰ ਸਕਦੇ ਹੋ।
ਸਫਾਈ ਕਰਦੇ ਸਮੇਂ। ਇਹ ਪੁਰਾਤਨ ਆ ਜੀ।
ਸੋ ਇਹ ਤਲਵਾਰ ਤੁਸੀਂ ਵੇਖ ਸਕਦੇ ਹੋ, ਜਿਹੜੀ ਕਿ ਖੂਹ ਦੀ ਖੁਦਾਈ ਕਰਦੇ ਸਮੇਂ ਨਿਕਲੀ ਸੀ, ਪੁਰਾਤਨ ਸਮੇਂ ਦੀ ਤਲਵਾਰ ਮਹਾਰਾਣੀ ਜਿੰਦ ਕੌਰ ਦੇ ਖੂਹ ਦੇ ਵਿੱਚੋਂ। ਸੋ ਬਾਕੀ ਅੱਗੇ ਵੀ ਜਾਣਕਾਰੀ ਲੈਂਦੇ ਹਾਂ ਬਾਬਾ ਜੀ ਤੋਂ।
ਦੇਖੋ ਜੀ, ਜਿਹੜੀ ਖੂਹ ਦੇ ਵਿੱਚ ਸਿੱਲ ਲੱਗੀ ਆ, ਉਹਦੇ ਦਰਸ਼ਨ ਤੁਹਾਨੂੰ ਆ ਕਰਾ ਦਿੰਦੇ।
ਹਾਂਜੀ,
ਆਹ ਥੱਲੇ ਡਿੱਗ ਪਈ ਆ ਇੰਨੀ ਕੁ।
ਇਹ ਵੇਖੋ ਜੀ, ਇਹ ਖੂਹ ਦੇ ਵਿੱਚ ਸਿੱਲ ਲੱਗੀ ਹੋਈ ਆ ਭਾਈ ਮੰਨਾ ਸਿੰਘ ਤੇ ਜਵਾਹਰ ਸਿੰਘ ਦੀ।
ਜੀ, ਹਾਂਜੀ।
ਤੇ ਇਹ ਖੂਹ ਦਾ ਕੰਢਾ ਡਿੱਗਣ ਕਾਰਨ ਇਹ ਸਿੱਲ ਵਿੱਚ ਡਿੱਗੀ ਹੋਈ ਆ।
ਸੋ ਦੋਸਤੋ, ਆਹ ਜਿਹੜੀ ਸਾਹਮਣੇ ਤੁਸੀਂ ਸਕਰੀਨ ਤੇ ਸਿੱਲ ਵੇਖ ਸਕਦੇ ਹੋ, ਜਿਹੜੀ ਖੂਹ ਦਾ ਕੰਢਾ ਡਿੱਗਣ ਕਰਕੇ ਇਹ ਖੂਹ ਦੇ ਵਿੱਚ ਡਿੱਗ ਚੁੱਕੀ ਆ, ਤੇ ਇਹ ਸੀਗੀ ਸਿੱਲ ਜਿਹੜੀ ਖੂਹ ਦੇ ਵਿੱਚ ਲੱਗੀ ਸੀ।
ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਲੜਕਾ ਸੀ ਦਲੀਪ ਸਿੰਘ, ਉਹ ਇੱਥੇ ਦਲੀਪ ਸਿੰਘ ਨਾਂ ਦੇ ਆਪਣੇ ਨਾਂ ਤੇ ਸ਼ਹਿਰ ਵਸਾ ਰਿਹਾ ਸੀ।
ਹਾਂਜੀ, ਯਾਨੀ ਕਿ ਦਲੀਪਗੜ੍ਹ ਸ਼ਹਿਰ ਜਿਹੜਾ ਇੱਥੇ ਵਸਾ ਰਿਹਾ ਸੀ।
ਸ਼ਹਿਰ, ਤੇ ਇੱਥੇ ਦਲੀਪਗੜ੍ਹ ਸ਼ਹਿਰ ਦੇ ਨਾਂ ਤੇ ਕਿਲ੍ਹਾ ਵੀ ਬਣ ਰਿਹਾ ਸੀ। ਤੇ ਜਦੋਂ ਕਿਲ੍ਹਾ ਬਣ ਰਿਹਾ ਸੀ, ਨੀਹਾਂ ਰੱਖੀਆਂ ਗਈਆਂ, ਤੇ ਉਸ ਸਮੇਂ ਤੇ ਫਿਰ ਅੰਗਰੇਜ਼ ਉਹਨਾਂ ਨੂੰ ਇੱਥੋਂ ਲੈ ਗਏ।
ਉਹ ਫੜ ਕੇ ਲੈ ਗਏ।
ਉਸ ਤੋਂ ਅੱਗੇ ਕੋਈ ਕੰਮ ਜਿਹੜਾ ਨਹੀਂ ਚੱਲ ਸਕਿਆ।
ਉਸ ਤੋਂ ਅੱਗੇ ਉਹ ਜਿਹੜਾ ਕਿਲ੍ਹੇ ਦਾ ਜਿਹੜਾ ਨਿਰਮਾਣ ਆ, ਉਹ ਨਹੀਂ ਹੋ ਸਕਿਆ।
ਨਹੀਂ ਹੋ ਸਕਿਆ।
ਤੇ ਬਾਕੀ ਸਾਨੂੰ ਨਿਸ਼ਾਨੀਆਂ ਜਾਂ ਉਸ ਸਮੇਂ ਦੀਆਂ ਤਸਵੀਰਾਂ ਉਹ ਤੁਹਾਡੇ ਕੋਲ ਹੈਗੀਆਂ ਤੇ ਜ਼ਰੂਰ ਪੇਸ਼ ਕਰਿਓ।
ਹੈਗੀਆਂ ਸਾਹਮਣੇ, ਉੱਧਰ ਨੂੰ ਕਰਿਓ।
ਸੋ ਕੈਮਰਾਮੈਨ ਵੀਰ ਨੂੰ ਕਹਿੰਦੇ ਆ ਕਿ ਤੁਸੀਂ ਸਾਹਮਣੇ ਇਧਰਲੀ ਸਾਈਡ ਤੇ ਕੈਮਰਾ ਜ਼ਰੂਰ ਕਰਿਓ, ਤੁਹਾਨੂੰ ਇੱਥੇ ਮਹਾਰਾਣੀ ਜਿੰਦ ਕੌਰ ਦੇ ਓਢਰ ਜਾਤ ਔਲਖ ਪਰਿਵਾਰ ਵੱਲੋਂ ਜਿਹੜੀ ਤਸਵੀਰ ਆ ਉਹ ਦੇਖਣ ਨੂੰ ਮਿਲੇਗੀ ਤੇ ਇੱਧਰ ਜਿਹੜਾ ਮਹਾਰਾਜਾ ਦਲੀਪ ਸਿੰਘ, ਮਹਾਰਾਣੀ ਜਿੰਦ ਕੌਰ ਦਾ ਪੁੱਤਰ, ਉਹਨਾਂ ਦੀ ਵੀ ਤੁਹਾਨੂੰ ਤਸਵੀਰ ਵੇਖਣ ਨੂੰ ਮਿਲੇਗੀ।
ਸੰਮਤ 1901 ਦੀ।
ਇੱਧਰ ਤੁਸੀਂ ਸੰਮਤ 1901 ਦੀ ਮਹਾਰਾਜਾ ਦਲੀਪ ਸਿੰਘ ਦੀ ਤਸਵੀਰ ਵੇਖ ਸਕਦੇ ਹੋ, ਜੋ ਕਿ ਮਹਾਰਾਣੀ ਜਿੰਦ ਕੌਰ ਦੇ ਨਾਲ ਤੁਹਾਨੂੰ ਵੇਖਣ ਨੂੰ ਮਿਲੇਗੀ। ਤੇ ਬਾਕੀ ਇੱਧਰਲੀ ਸਾਈਡ ਤੇ ਤੁਸੀਂ ਆਪਣੇ ਗੁਰੂਆਂ ਦੀਆਂ ਤਸਵੀਰਾਂ ਗੁਰਦੁਆਰੇ ਦੇ ਅੰਦਰ ਵੇਖ ਸਕਦੇ ਹੋ। ਕੁਝ ਚੀਜ਼ਾਂ ਜਿਹੜੀਆਂ ਖੂਹ ਦੀ ਖੁਦਾਈ ਵੇਲੇ ਨਿਕਲੀਆਂ ਸੀਗੀਆਂ, ਉਹ ਇੱਧਰਲੀ ਸਾਈਡ ਤੇ ਆ ਤੇ ਉਹ ਤੁਹਾਨੂੰ ਦਿਖਾਉਂਦੇ ਆ। ਸੋ ਬਾਬਾ ਜੀ, ਜਿਹੜੀਆਂ ਬਾਕੀ ਚੀਜ਼ਾਂ ਸੀਗੀਆਂ ਖੂਹ ਦੀ ਖੁਦਾਈ ਵੇਲੇ, ਉਹਨਾਂ ਦਾ ਜ਼ਰੂਰ ਚਾਨਣਾ ਪਾਇਓ। ਹੋਰ ਕੀ ਕੀ ਖੂਹ ਦੀ ਖੁਦਾਈ ਵੇਲੇ ਨਿਕਲਿਆ ਸੀਗਾ?
ਵੇਖੋ ਜੀ, ਇੱਕ ਤੁਹਾਨੂੰ ਉਹ ਪੁਰਾਤਨ ਤੇਗ ਵਿਖਾਈ ਆ।
ਹਾਂਜੀ।
ਜਿਹੜੀ ਖੂਹ ਦੇ ਵਿੱਚੋਂ ਨਿਕਲੀ ਆ।
ਹਾਂਜੀ।
ਤੇ ਇੱਕ ਇਹ ਮਿੱਟੀ ਦੀ ਟਿੰਡ ਆ ਖੂਹ ਦੀ।
ਹਾਂਜੀ।
ਇੱਕ ਇਹ ਡੋਹਣੀ ਆ, ਇੱਕ ਆ ਛੋਟਾ ਗੜਵਾ ਏ, ਉਹ 'ਚ ਬਾਕੀ ਉਹ ਢੱਕਣ ਆ।
ਹਾਂਜੀ।
ਇੱਕ ਆ ਪੱਥਰ ਆ।
ਇਹ ਖੂਹ ਦੀ ਖੁਦਾਈ ਵੇਲੇ ਵਿੱਚ
ਖੁਦਾਈ ਸਮੇਂ ਇਹ ਜਿਹੜੀਆਂ ਪੁਰਾਤਨ ਚੀਜ਼ਾਂ ਵਿੱਚੋਂ ਨਿਕਲੀਆਂ ਏ ਉਸ ਸਮੇਂ ਤੇ।
ਅੱਛਾ, ਇਹ ਸਾਰੇ ਦਾ ਸਾਰਾ ਸਮਾਨ ਜਿਹੜਾ ਵਾ ਖੂਹ ਦੀ ਖੁਦਾਈ ਵੇਲੇ ਨਿਕਲਿਆ ਵਾ ਮਹਾਰਾਣੀ ਜਿੰਦ ਕੌਰ ਦੇ ਖੂਹ ਚੋਂ।
ਖੁਦਾਈ ਵੇਲੇ ਨਿਕਲਿਆ। ਖੂਹ ਦੇ।
ਇਹ ਜਿਹੜਾ ਪੱਥਰ ਸੀ ਤੇ ਇਹ ਇੱਦਾਂ ਬੰਦ ਸੀ, ਇਹਦੇ ਬਾਹਰ ਛੋਟੀ ਜਿਹੀ ਇੱਕ ਜੰਦਰੀ ਵੱਜੀ ਹੋਈ ਸੀ।
ਹਾਂਜੀ।
ਜਦੋਂ ਨਿਕਲਿਆ ਜੀ।
ਸੋ ਫਿਰ ਦੋਸਤੋ, ਇਹ ਕੋਈ ਪੱਥਰ ਅਸੀਂ ਆਮ ਪੱਥਰ ਨਹੀਂ ਕਹਿ ਸਕਦੇ, ਕਿਉਂਕਿ ਉਸ ਸਮੇਂ ਇਹ ਜਦੋਂ ਖੂਹ ਦੀ ਖੁਦਾਈ ਕੀਤੀ ਗਈ ਆ, ਉਦੋਂ ਕਹਿੰਦੇ ਕਿ ਇਸ ਤਰ੍ਹਾਂ ਇੱਥੇ ਜੰਦਰੀ ਵੱਜੀ ਸੀ ਤੇ ਜੰਦਰੀ ਨੂੰ ਜਦੋਂ ਖੋਲ੍ਹਿਆ ਤੇ ਖੋਲ੍ਹਣ ਤੋਂ ਬਾਅਦ ਵਿੱਚ ਇਹ ਪੱਥਰ ਵਿੱਚੋਂ ਹੀ ਨਿਕਲਿਆ ਸੀ ਤੇ ਫਿਰ ਇਸ ਪੱਥਰ ਨੂੰ ਅਸੀਂ ਕੋਈ ਆਮ ਪੱਥਰ ਨਹੀਂ ਕਹਿ ਸਕਦੇ। ਤੇ ਇਹ ਤੁਸੀਂ ਪੁਰਾਤਨ ਸਮੇਂ ਦੀਆਂ ਮਹਾਰਾਣੀ ਜਿੰਦ ਕੌਰ ਦੇ
ਨਿਸ਼ਾਨੀਆਂ,
ਪਿਤਾ।
ਵੇਲੇ ਦੀਆਂ ਤੁਸੀਂ ਇਤਿਹਾਸਕ ਚੀਜ਼ਾਂ ਜਿਹੜੀਆਂ ਨੇ ਇਹ ਖੂਹ ਦੀ ਖੁਦਾਈ ਵੇਲੇ ਨਿਕਲੀਆਂ ਹੋਈਆਂ ਤੁਸੀਂ ਸਕਰੀਨ ਤੇ ਵੇਖ ਸਕਦੇ ਹੋ। ਇਸ ਬੋਰਡ ਦੇ ਉੱਪਰੋਂ ਤੁਸੀਂ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੇਕਰ ਬਾਕੀ ਚਾਰ ਖੂਹਾਂ ਦੀ ਗੱਲ ਕਰੀਏ ਤੇ ਆਹ ਤੁਹਾਨੂੰ ਕਿਲੋ ਕੁ ਮੀਟਰ ਦੇ ਇੰਨੇ ਕੁ ਏਰੀਏ ਦੇ ਵਿੱਚ ਵੇਖਣ ਨੂੰ ਮਿਲਣਗੇ। ਸੋ ਇੱਧਰ ਤੁਸੀਂ ਦੂਸਰਾ ਖੂਹ ਵੇਖ ਸਕਦੇ ਹੋ ਤੇ ਆਹ ਤੁਹਾਨੂੰ ਉਸ ਵੇਲੇ ਦੇ ਪਿੱਪਲ ਅਤੇ ਬੋਹੜ ਵੇਖਣ ਨੂੰ ਮਿਲਣਗੇ, ਜੋ ਅੱਜ ਵੀ ਇਹਨਾਂ ਖੂਹਾਂ ਦੇ ਵਿੱਚੋਂ ਕੁਛ ਨਾ ਕੁਛ ਨਿਸ਼ਾਨੀਆਂ ਨਿਕਲਦੀਆਂ ਨੇ ਤੇ ਆਓ ਅਸੀਂ ਕਰਦੇ ਹਾਂ ਇੱਥੇ ਗੱਲਬਾਤ। ਸੋ ਦੋਸਤੋ, ਅੰਕਲ ਜੀ ਹੁਣਾਂ ਨੂੰ ਪੁੱਛਦੇ ਹਾਂ ਕਿ ਕਿਲ੍ਹਾ ਕਿੱਥੋਂ ਚੱਲਦਾ ਸੀਗਾ ਤੇ ਕਿੱਧਰ ਨੂੰ ਜਾਂਦਾ ਸੀਗਾ ਤੇ ਇਥਾਂ ਦੀਆਂ ਸਾਨੂੰ ਨਿਸ਼ਾਨੀਆਂ ਦੱਸੋ। ਸੋ ਇਹ ਦੂਸਰਾ ਖੂਹ ਆ ਤੇ ਅੰਕਲ ਜੀ, ਸਾਨੂੰ ਨਿਸ਼ਾਨੀਆਂ ਦੱਸੋ ਵੀ।
ਇਹ ਉਹ ਜਿਹੜਾ ਕਣਕ ਵਾਲਾ ਖੇਤ ਆ।
ਹਾਂਜੀ, ਉਧਰ ਕੈਮਰਾਮੈਨ ਨੂੰ ਕਹਿੰਦੇ ਕਣਕ ਵਾਲੇ ਖੇਤ ਵੱਲ ਨੂੰ।
ਕਣਕ ਵਾਲਾ ਖੇਤ ਆ ਜਿਹੜਾ, ਇੱਥੇ 10-10 ਫੁੱਟ ਉੱਚਾ ਕਿਲ੍ਹਾ ਸੀ।
ਹਾਂਜੀ।
ਇੱਥੋਂ ਸ਼ੁਰੂ ਹੁੰਦੀ ਸੀ ਨਿਸ਼ਾਨੀ ਤੇ ਉਹ ਡੇਰਿਆਂ ਨੂੰ ਜਾਂਦੀ ਸੀ।
ਹਾਂਜੀ।
ਤੇ ਨਿੱਕੀ ਇੱਟ ਦੀ ਨੀਂਹ ਆ, 9 ਮੀਟਰ ਚੌੜੀਆਂ ਤੇ 9 ਮੀਟਰ ਉੱਚੀਆਂ ਕੰਧਾਂ ਸੀ ਕਿਲ੍ਹੇ ਦੀਆਂ।
ਹਾਂਜੀ।
ਇੱਥੋਂ ਐਂ ਜਾ ਕੇ ਤੇ ਉਹ ਫਿਰ ਉਹ ਆਪਣਾ ਜਿੱਥੇ ਆਪਾਂ ਗੁਰਦੁਆਰਾ ਬਣਾਇਆ, ਉੱਥੋਂ ਗਾਂਹ ਜਾ ਕੇ ਉੱਥੋਂ ਗਾਂਹ ਜਾ ਕੇ ਐਂ ਨੂੰ ਜਾ ਕੇ ਉਹ ਸੜਕ ਜਿਹੜੀ ਜਾਂਦੀ ਆ, ਕਮਾਸਕਿਆਂ ਨੂੰ, ਉਹ ਸੜਕ ਦੇ ਨਾਲ ਨਾਲ ਇੱਕ ਉਹ ਸੜਕ ਤੇ ਖੂਹ ਆ।
ਹਾਂਜੀ। ਹਾਂਜੀ, ਹਾਂਜੀ।
ਉਹ ਸੜਕ ਤੋਂ ਖੂਹ ਇੱਕ ਐਂ ਨੂੰ ਆ ਕੇ ਇੱਕ ਆਹ ਤੂਤਾਂ ਵਾਲਾ ਖੂਹ ਵੱਜਦਾ ਇੱਥੇ ਹੀ, ਇੱਕ ਆਹ ਪੈਲੀ 'ਚ ਪੂਰਿਆ ਗਿਆ ਤੇ ਇੱਕ ਉਹ ਸੜਕ ਵਾਲਾ ਖੂਹ ਪੂਰਿਆ ਗਿਆ ਤੇ ਤਿੰਨ ਖੂਹ ਜਿਹੜੇ ਮੌਜੂਦ ਨੇ।
ਲਗਭਗ ਇੱਥੇ ਕਿੰਨੀ ਜਗ੍ਹਾ ਤੇ ਉਦੋਂ ਕਿਲ੍ਹਾ ਜਿਹੜਾ ਸੀ ਉਹਦਾ ਨੀਂਹ ਪੱਥਰ ਰੱਖਿਆ ਗਿਆ ਸੀ?
ਜਗ੍ਹਾ ਇਹ 100 ਕਿੱਲੇ ਤੋਂ ਉੱਤੇ ਹੀ ਹੋਣਾ ਕਿ 200 ਕਿੱਲੇ ਦੇ ਲੇਖ ਵੇੜ ਹੋਊਗਾ।
100 ਤੋਂ 200 ਕਿੱਲੇ ਦਾ। ਦੋਸਤੋ, ਕਹਿੰਦੇ ਆ ਵੀ ਇੱਥੇ ਜਿਹੜਾ ਉੱਪਰ ਨੂੰ ਚਾਰ ਚੁਫੇਰੇ ਪੰਜਾਂ ਖੂਹਾਂ ਦੇ ਲਾਗੇ ਚਾਗੇ ਜਿਹੜਾ ਐ ਨੂੰ ਜ਼ਮੀਨ ਸੀਗੀ ਜਿਹੜੀ ਕਿਲ੍ਹੇ ਦੀ।
ਇਹ ਜੀ ਕਿਲ੍ਹਾ ਫਿਰ ਢਾਹਿ ਗਿਆ ਜਦੋਂ ਮਰਬੇ ਬੰਦੇ ਹੋਈ ਪਾਕਿਸਤਾਨ ਬਣਨ ਤੋਂ, ਕਿਸੇ ਨੇ ਕੇਅਰ ਨਹੀਂ ਕੀਤੀ। ਲੋਕਾਂ ਫਿਰ ਢਾਹ ਜੋ ਪੈਲੀਆਂ ਆਪਣੇ ਪੈਲੀਆਂ ਬਣਾ ਲਈਆਂ ਕਰਾ ਕੇ। ਇੱਕ ਖੂਹ ਹੋਣਾ ਉਹ ਜੋਗਿਆਂ ਦੀ ਜ਼ਮੀਨ 'ਚ ਆ ਤੇ ਇੱਕ ਉਹ ਸਿੱਧਵਾਂ ਦੀ ਜ਼ਮੀਨ 'ਚ ਆ। ਹਾਂਜੀ। ਤੇ ਤਿੰਨ ਜਿਹੜੇ ਓਡਰ ਦੀ ਜ਼ਮੀਨ 'ਚ ਆ।
ਤਿੰਨ ਖੂਹ ਜਿਹੜੇ ਓਡਰ ਦੀ ਜ਼ਮੀਨ 'ਚ ਆ ਤੇ ਜਿਹੜੇ ਦੂਜੇ ਦੋ ਖੂਹ ਆ ਉਹ ਕਿਹੜੀ ਜ਼ਮੀਨ 'ਚ ਪੈ ਜਾਂਦੇ ਆ?
ਇੱਕ ਜੋਗਿਆਂ ਦੀ ਜ਼ਮੀਨ 'ਚ ਆ। ਹਾਂਜੀ। ਇੱਕ ਸਿੱਧਵਾਂ ਦੀ ਜ਼ਮੀਨ 'ਚ ਪੈ ਜਾਂਦਾ, ਸੜਕ ਦੇ ਉੱਤੇ, ਮੇਨ ਸੜਕ ਤੇ ਜਿਹੜੀ ਕਮਾਸਕਿਆਂ ਨੂੰ ਜਾਂਦੀ ਆ।
ਹਾਂਜੀ।
ਉਹ ਪੂਰਿਆ ਗਿਆ ਉਹਨਾਂ ਗ੍ਰਿਫ ਵਾਲਿਆਂ ਪੂਰਤਾ, ਮਹਿਕਮੇ ਫੌਜ ਨੇ।
ਹਾਂਜੀ, ਹਾਂਜੀ।
ਇੱਕ ਇੱਥੇ ਪੈਲੀ 'ਚ ਪੂਰਿਆ ਗਿਆ ਤੇ ਇੱਕ ਉਹ ਹੈਗਾ ਵਾ ਤੂਤਾਂ ਵਾਲਾ ਖੂਹ ਹੈਗਾ ਜੋਗਿਆਂ ਦੀ ਜ਼ਮੀਨ 'ਚ।
ਉੱਧਰਲੀ ਸਾਈਡ ਤੇ, ਠੀਕ ਹੈ। ਤੇ ਕਹਿੰਦੇ ਆ ਕਿ ਇੱਥੇ ਜਿਹੜੇ ਐਥਾਂ ਦੇ ਵਸਨੀਕ ਨੇ, ਐਥਾਂ ਦੇ ਜਿਹੜੇ ਲੋਕ ਨੇ, ਅੱਜ ਵੀ ਜਦੋਂ ਵਾਹੀ ਬੰਨਾ ਕਰਦੇ ਆ ਤੇ ਜ਼ਮੀਨ ਦੇ ਵਿੱਚੋਂ ਕੁਛ ਨਾ ਕੁਛ ਪੁਰਾਣੀਆਂ ਇੱਟਾਂ, ਕੁਛ ਨਾ ਕੁਛ ਪੁਰਾਣੀਆਂ ਕੰਧਾਂ।
ਨਾਨਕਸ਼ਾਹੀ ਇੱਟਾਂ ਨਿਕਲਦੀਆਂ, ਨਾਨਕਸ਼ਾਹੀ।
ਤੇ ਹਾਲੇ ਵੀ ਉਹ ਨਿਕਲਦੀਆਂ ਨੇ?
ਹਾਂਜੀ, ਹਾਂਜੀ, ਅਜੇ ਨੀਂਹ ਹੈਗੀ ਨਿੱਕੀ ਇੱਟ ਦੀ।
ਅੱਛਾ, ਹਾਲੇ ਵੀ ਇੱਥੇ ਹੈਗੀਆਂ ਨੇ ਉਹ, ਯਾਨੀ ਕਿ ਨਿਸ਼ਾਨੀਆਂ ਨਿਕਲਦੀਆਂ ਰਹਿੰਦੀਆਂ ਕੁਛ ਨਾ ਕੁਛ।
ਹਾਂਜੀ।
ਇੱਥੇ ਤੁਹਾਨੂੰ ਅਸੀਂ ਇਹ ਦੂਸਰਾ ਖੂਹ ਜਿਹੜਾ ਜਵਾਹਰ ਸਿੰਘ ਵੱਲੋਂ ਤੇ ਉਹਨਾਂ ਦੇ ਵੱਡਿਆਂ ਵੱਲੋਂ ਮਹਾਰਾਣੀ ਜਿੰਦ ਕੌਰ ਨੂੰ ਲਗਵਾ ਕੇ ਪੰਜ ਦਿੱਤੇ ਸੀਗੇ ਜਾਂ ਇਸ ਪਿੰਡ ਨੂੰ, ਇਸ ਨਗਰ ਨੂੰ ਲਗਵਾ ਕੇ ਦਿੱਤੇ ਸੀ, ਇਹ ਉਹ ਖੂਹ ਆ। ਉਹਨਾਂ ਦੇ ਵਿੱਚੋਂ ਇਹ ਦੂਸਰਾ ਵਾ। ਪੱਤੇ ਦੇ ਬਿਲਕੁਲ ਸਾਹਮਣੇ ਇੱਥੇ ਖੂਹ 'ਚ ਸਿੱਲ ਲੱਗੀ ਹੁੰਦੀ ਸੀ। ਖੂਹ ਦੇ ਵਿਚਲਾ ਵਿਊ ਵਾ, ਉਹ ਦਿਖਾ ਦਿੰਨੇ ਆਂ। ਆਹ ਤੁਸੀਂ ਵੇਖ ਸਕਦੇ ਹੋ, ਜਿਹੜਾ ਹੁਣ ਮਿੱਟੀ ਦੇ ਪੱਤਿਆਂ ਦੇ ਨਾਲ ਭਰਿਆ ਹੋਇਆ ਤੁਹਾਨੂੰ ਵੇਖਣ ਨੂੰ ਮਿਲੇਗਾ। ਇਹ ਮਹਾਰਾਣੀ ਜਿੰਦਾਂ ਦੇ ਵੇਲੇ ਦਾ ਦੂਸਰਾ ਖੂਹ ਆ ਤੇ ਬਾਕੀ ਜਿਹੜੇ ਤਿੰਨ ਖੂਹ ਆ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਇਸ ਟਾਈਮ ਇਸ ਖੂਹ ਦੇ ਵਿੱਚ ਇੱਕ ਤੁਹਾਨੂੰ ਛੋਟਾ ਜਿਹਾ ਜਾਨਵਰ ਵੇਖਣ ਨੂੰ ਮਿਲੇਗਾ, ਉੱਲੂ ਜਾਨਵਰ। ਤੁਸੀਂ ਵੇਖ ਸਕਦੇ ਹੋ, ਇਸ ਨੂੰ ਉੱਲੂ ਕਹਿੰਦੇ ਨੇ। ਇੱਧਰ ਤੁਹਾਨੂੰ ਅਸੀਂ ਤੀਸਰਾ ਖੂਹ ਜਿਹੜਾ ਵਾ ਉਹ ਦਿਖਾਵਾਂਗੇ। ਰਣਜੀਤ ਸਿੰਘ ਦੇ ਪਹਿਲੇ ਤਿੰਨ ਵਾਰਸਾਂ ਦੇ ਕਤਲ ਤੋਂ ਬਾਅਦ ਵਿੱਚ ਮਹਾਰਾਣੀ ਜਿੰਦਾਂ ਦਾ ਪੁੱਤਰ ਦਲੀਪ ਸਿੰਘ ਸਤੰਬਰ 1843 ਵਿੱਚ 5 ਸਾਲ ਦੀ ਉਮਰ ਵਿੱਚ, ਤੁਸੀਂ ਵੇਖ ਸਕਦੇ ਹੋ ਕਿ 5 ਸਾਲ ਦੀ ਉਮਰ ਦਾ ਬੱਚਾ ਕਿੱਡਾ ਕੁ ਹੋਵੇਗਾ, ਸੱਤਾ ਵਿੱਚ ਆਇਆ ਸੀ। ਮਹਾਰਾਣੀ ਜਿੰਦ ਕੌਰ ਆਪਣੇ ਪੁੱਤਰ ਦੀ ਤਰਫੋਂ ਰੀਜੈਂਟ ਬਣੀ ਸੀ। ਸਿੱਖਾਂ ਦੀ ਪਹਿਲੀ ਐਂਗਲੋ ਸਿੱਖ ਜੰਗ ਹਾਰ ਜਾਣ ਤੋਂ ਬਾਅਦ ਵਿੱਚ 1846 ਨੂੰ ਇੱਕ ਬ੍ਰਿਟਿਸ਼ ਰੈਜ਼ੀਡੈਂਟ ਦੇ ਨਿਯੰਤਰਣ ਅਧੀਨ ਇੱਕ ਕੌਂਸਲ ਆਫ ਰੀਜੈਂਸੀ ਉਸ ਦੀ ਥਾਂ ਲੈ ਗਈ ਸੀ। ਮਹਾਰਾਣੀ ਜਿੰਦਾਂ ਦਾ ਮੁਕਾਬਲਾ ਕਰਨ ਲਈ ਬ੍ਰਿਟਿਸ਼ ਨੇ ਉਸ ਨੂੰ ਕੈਦ ਕੀਤਾ, ਦੇਸ਼ ਨਿਕਾਲਾ ਦਿੱਤਾ। 13 ਸਾਲ ਤੋਂ ਵੱਧ ਸਮਾਂ ਬੀਤ ਗਿਆ। ਕੈਦ ਕੱਟ ਕੇ ਜਦੋਂ ਫਿਰ ਉਸ ਨੂੰ ਆਪਣੇ ਬੇਟੇ ਨੂੰ ਦੇਖਣ ਦੀ ਇਜਾਜ਼ਤ ਦਿੱਤੀ ਸੀ। ਮਹਾਰਾਣੀ ਜਿੰਦਾਂ ਕਿਲ੍ਹੇ ਵਿੱਚੋਂ ਨਿਕਲ ਕੇ 6 ਅਪ੍ਰੈਲ 1848 ਨੂੰ ਨੇਪਾਲ ਵੱਲ ਜਾ ਚੁੱਕੀ ਸੀ। ਅਖੀਰ 19 ਅਪ੍ਰੈਲ ਨੂੰ ਰਾਣੀ ਜਿੰਦਾ ਦਾ ਭੱਜ ਕੇ ਜਾਣ ਦਾ ਰਾਜ਼ ਖੁੱਲ੍ਹ ਗਿਆ। ਜਨਵਰੀ 1861 ਵਿੱਚ ਦਲੀਪ ਸਿੰਘ ਨੂੰ ਕਲਕੱਤੇ ਵਿੱਚ ਆਪਣੀ ਮਾਂ ਨੂੰ ਮਿਲਣ ਦੀ ਇਜਾਜ਼ਤ ਦਿੱਤੀ। ਫਿਰ ਇੰਗਲੈਂਡ ਆਪਣੇ ਨਾਲ ਵਾਪਸ ਲੈ ਗਿਆ। ਉਹ 46 ਸਾਲ ਦੀ ਉਮਰ ਵਿੱਚ 1 ਅਗਸਤ 1863 ਨੂੰ ਕੇਨਸਿੰਗਟਨ, ਲੰਡਨ ਵਿੱਚ ਆਪਣੀ ਮੌਤ ਤੱਕ ਰਹੀ। ਉਸ ਨੂੰ ਅਸਥਾਈ ਤੌਰ ਤੇ ਕੇਨਸਲ ਗ੍ਰੀਨ ਵਿੱਚ ਦਫਨਾਇਆ ਗਿਆ। ਆਹ ਜਿਹੜਾ ਵਾ, ਇਹ ਤੁਹਾਨੂੰ ਅਸੀਂ ਚੌਥਾ ਜਿਹੜਾ ਖੂਹ ਆ ਮਹਾਰਾਣੀ ਜਿੰਦਾ ਦੇ ਵੇਲੇ ਦਾ, ਉੱਥੇ ਲੈ ਕੇ ਆਏ ਆਂ, ਜਿਹੜਾ ਕਿ ਉਹਨਾਂ ਦੇ ਭਰਾ ਜਵਾਹਰ ਸਿੰਘ ਨੇ ਤੇ ਉਹਨਾਂ ਦੇ ਵੱਡਿਆਂ ਨੇ ਬਣਾਇਆ। ਤੇ ਅੰਕਲ ਜੀ, ਸਾਨੂੰ ਇਹ ਥਾਂ ਦੇ ਖੂਹ ਦੀ ਜਾਣਕਾਰੀ ਦਿਓ ਜਿਹੜਾ ਇਸ ਟਾਈਮ ਪੂਰਿਆ ਗਿਆ ਵਾ। ਇਹਨੂੰ ਕਿਹਨਾਂ ਨੇ ਪੂਰਿਆ ਤੇ ਕਦੋਂ ਪੂਰਿਆ ਗਿਆ ਤੇ ਇਹ ਮੇਨ ਇੱਧਰ ਹੁੰਦਾ ਸੀ ਜਾਂ ਇੱਥੇ ਹੁੰਦਾ ਸੀ?
ਜਿੱਥੇ ਮੈਂ ਖਲੋਤਾ ਨਾ, ਹਾਂਜੀ, ਇਹ ਖੂਹ ਸੀ ਇੱਥੇ। ਹਾਂਜੀ। ਪਹਿਲਾਂ ਸੜਕ ਸਿੰਗਲ ਸੀ। ਹਾਂਜੀ। ਛੋਟੀ ਸੀ, ਉਹ ਪਰਾਂ ਸੀ।
ਹਾਂਜੀ, ਉਧਰਲੀ ਸਾਈਡ ਤੇ।
ਗ੍ਰਿਫ ਦੇ ਮਹਿਕਮੇ 'ਚ ਇਹ ਸੜਕ ਆਈ ਹੈ ਫੌਜ ਦੇ ਮਹਿਕਮੇ 'ਚ। ਹਾਂਜੀ। ਉਹਨਾਂ ਨੇ ਫਿਰ ਇਹ ਖੂਹ ਪੂਰਤਾ। ਇਹ ਖੂਹ ਮੇਰੇ ਹੁੰਦਿਆਂ 2006-7 'ਚ ਪੂਰਿਆ ਹੋਊਗਾ।
ਅੱਛਾ, 2006 ਤੋਂ 7 ਦੇ ਲਾਗੇ ਚਾਗੇ ਯਾਨੀ ਕਿ ਇਹ ਖੂਹ ਪੂਰਿਆ ਗਿਆ ਵਾ। ਹਾਂਜੀ, ਤੇ ਤੁਸੀਂ ਵੇਖ ਸਕਦੇ ਹੋ ਕਿ ਇੱਧਰਲੀ ਸਾਈਡ ਤੋਂ ਇੱਧਰ ਨੂੰ ਮੇਨ ਰੋਡ ਜਾਂਦਾ ਹੋਇਆ ਤੁਸੀਂ ਵੇਖ ਸਕਦੇ ਹੋ। ਤੇ ਇਹ ਜਦੋਂ ਰੋਡ ਫੌਜ ਵਾਲਿਆਂ ਨੇ ਬਣਾਇਆ ਤੇ ਇਹ ਰੋਡ ਦੇ ਵਿੱਚ ਖੂਹ ਆਉਂਦਾ ਸੀਗਾ, ਆਹ ਚਿੱਟੀ ਪੱਟੀ ਦੇ ਅੰਡਰ ਆਉਂਦਾ ਸੀ। ਆਹ ਚਿੱਟੀ ਪੱਟੀ ਤੁਸੀਂ ਵੇਖ ਸਕਦੇ ਹੋ ਸੜਕ ਦੀ, ਤੇ ਇੰਨੇ ਕੁ ਥਾਂ ਤੋਂ ਐਂ ਨੂੰ ਖੂਹ ਮਤਲਬ ਕਿ ਆਉਂਦਾ ਸੀਗਾ। ਤੇ ਉਹ ਫੌਜ ਨੇ ਜਦੋਂ ਫਿਰ ਮੇਨ ਕਹਿੰਦੇ ਵੀ ਰੋਡ ਦੇ ਵਿੱਚ ਖੂਹ ਆਇਆ ਤੇ ਉਹਨਾਂ ਨੇ ਇਹ ਖੂਹ ਜਿਹੜਾ ਵਾ, ਇਹਨਾਂ ਦੇ ਦੱਸਣ ਅਨੁਸਾਰ ਕਿ ਉਹ ਖੂਹ ਨੂੰ ਪੂਰ ਦਿੱਤਾ। ਕਹਿਣ ਦਾ ਭਾਵ ਇਹ ਆ ਕਿ ਚੌਥਾ ਖੂਹ ਇੱਥੇ ਦੱਸਿਆ ਜਾਂਦਾ ਸੀ।
ਹਾਂਜੀ, ਹਾਂਜੀ।
ਮਹਾਰਾਣੀ ਜਿੰਦਾ ਨੂੰ 16 ਮਈ 1848 ਦੇ ਦਿਨ ਇੱਕ ਕੈਦੀ ਵਜੋਂ ਪੰਜਾਬ ਤੋਂ ਬਨਾਰਸ ਲਿਜਾਇਆ ਗਿਆ। ਬਨਾਰਸ ਕਿਲ੍ਹੇ ਵਿੱਚ ਉਸ ਦਾ ਰਾਬਤਾ ਭਾਈ ਮਹਾਰਾਜ ਸਿੰਘ ਅਤੇ ਚਤਰ ਸਿੰਘ ਅਟਾਰੀ ਵਾਲਾ ਨਾਲ ਹੋਇਆ। ਜਦੋਂ ਅੰਗਰੇਜ਼ਾਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਸੁਰੱਖਿਆ ਵਧਾਉਣ ਦੀ ਬਜਾਏ ਮਹਾਰਾਣੀ ਨੂੰ ਮਹਿਫੂਜ਼ ਕਿਲ੍ਹੇ ਵਿੱਚ ਭੇਜਣ ਦਾ ਫੈਸਲਾ ਕੀਤਾ। ਇਹ ਗੱਲ ਮਾਰਚ 1849 ਦੇ ਦਿਨਾਂ ਦੀ ਹੈ। ਜਦੋਂ ਰਾਣੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਰੋਣ ਲੱਗ ਪਈ ਤੇ ਇਸ ਦਾ ਡਟ ਕੇ ਵਿਰੋਧ ਕੀਤਾ। ਅੰਗਰੇਜ਼ਾਂ ਨੇ ਜ਼ਬਰਦਸਤੀ ਲਿਜਾਣ ਦੀ ਧਮਕੀ ਦਿੱਤੀ ਤਾਂ ਮਜਬੂਰਨ ਉਸ ਨੂੰ ਜਾਣਾ ਪਿਆ। ਜਿਹੜਾ ਪੰਜਵਾਂ ਖੂਹ ਆ ਨਾ, ਉਹ ਇਹਨਾਂ ਵੀਰਾਂ ਦੇ ਦੱਸਣ ਅਨੁਸਾਰ ਤੁਸੀਂ ਇੱਥੇ ਕਣਕ ਦਾ ਵੱਢ ਜਿਹੜਾ ਇਸ ਟਾਈਮ ਕਣਕ ਦੀ ਜਿਹੜੀ ਆ ਫਸਲ ਵਾ, ਇੱਥੇ ਪੰਜਵਾਂ ਜਿਹੜਾ ਖੂਹ ਆ ਉਹ ਦੱਸਿਆ ਜਾਂਦਾ ਵਾ। ਤੇ ਇਹਨਾਂ ਦੇ ਦੱਸਣ ਅਨੁਸਾਰ ਪੰਜਵਾਂ ਖੂਹ ਜਿਹੜਾ ਸੀਗਾ ਮਹਾਰਾਣੀ ਜਿੰਦਾ ਦੇ ਵੇਲੇ ਦਾ, ਉਹ ਇੱਥੇ ਆ। ਕਹਿੰਦੇ ਆ ਇਹ ਵੀਰ ਕਿ ਜਦੋਂ ਵੀ ਇਸ ਜਗ੍ਹਾ ਤੇ ਝੋਨਾ ਜਾਂ ਕਣਕ ਬੀਜਦੇ ਆ, ਜਦੋਂ ਪਾਣੀ ਲਾਉਂਦੇ ਆ, ਤੇ ਉਹ ਜਿਹੜਾ ਖੂਹ ਵਾਲੀ ਜਗ੍ਹਾ ਵਾ ਉਹ ਆਪਣੇ ਆਪ ਹੀ ਥੱਲੇ ਧੱਕੀ ਜਾਂਦੀ ਆ ਜਾਂ ਉਹ ਬੈਠ ਜਾਂਦੀ ਆ, ਤੇ ਇੱਥੋਂ ਪਤਾ ਲੱਗਦਾ ਕਿ ਪੰਜਵਾਂ ਖੂਹ ਜਿਹੜਾ ਸੀਗਾ ਉਹ ਇੱਥੇ ਸੀਗਾ। ਸੋ ਪਿਆਰੇ ਦੋਸਤੋ, ਪਹਿਲਾ ਖੂਹ ਇਹ ਸੀਗਾ ਤੇ ਤੁਹਾਨੂੰ ਚਾਰ ਖੂਹ ਜਿਹੜੇ ਬਾਕੀ ਨੇ ਉਹ ਦਿਖਾ ਕੇ ਲੈ ਆਏ ਆ, ਤੇ ਫਿਰ ਤੁਹਾਨੂੰ ਅਸੀਂ ਪੰਜਵੇਂ ਖੂਹ ਦੇ ਕੋਲ, ਪਹਿਲੇ ਖੂਹ ਦੇ ਕੋਲ ਲੈ ਕੇ ਆ ਗਏ ਆ। ਪੰਜ ਖੂਹ ਵੇਖ ਕੇ ਅਸੀਂ ਫਿਰ ਗੁਰਦੁਆਰਾ ਸਾਹਿਬ ਦੇ ਕੋਲ ਅੰਦਰ ਆ ਚੁੱਕੇ ਹਾਂ, ਜਿੱਥੇ ਮਹਾਰਾਣੀ ਜਿੰਦਾ ਦਾ ਪਹਿਲਾ ਖੂਹ ਸੀਗਾ। ਤੇ ਇੱਥੇ ਅਸੀਂ ਪੁੱਛਦੇ ਹਾਂ ਵੀ ਇਹ ਜਿਹੜਾ ਖੂਹ ਸੀਗਾ, ਇਹਦਾ ਨੀਂਹ ਪੱਥਰ ਕਿੰਨੀ ਸੰਨ ਨੂੰ ਰੱਖਿਆ ਗਿਆ ਸੀ?
ਸੰਮਤ 1901 ਚ।
ਹਾਂਜੀ।
ਸੰਮਤ 2082, ਹੁਣ ਚੇਤਰੋਂ ਨਵਾਂ ਚੜ੍ਹਿਆ ਏ।
ਹਾਂਜੀ।
2082, 182 ਸਾਲ ਹੋ ਗਏ ਖੂਹ ਬਣੇ ਨੂੰ।
182 ਸਾਲ ਹੋ ਗਏ ਇਸ ਖੂਹ ਨੂੰ ਬਣੇ ਨੂੰ।
ਹਾਂਜੀ।
ਹਾਂਜੀ।
ਇਹ ਪਿੰਡ ਅੱਧਾ ਔਲਖਾਂ ਦਾ ਤੇ ਅੱਧਾ ਖਹਿਰੇ ਸਿੰਘਾਂ ਦਾ। ਖਹਿਰੇ ਨੇ ਜਦ ਜਦੋਂ ਖਡੂਰ ਸਾਹਿਬ ਤੋਂ ਤਵੇ ਨਾਥ ਨੂੰ ਜੋਗ ਦੇ ਮਗਰ ਪਾ ਕੇ ਧੋਇਆ, ਉਹ ਟਾਈਮ ਤੇ ਦੋ ਭਰਾ ਆਏ ਨੇ ਇੱਥੇ।
ਹਾਂਜੀ।
ਤੇ ਅੱਧਾ ਪਿੰਡ ਖਹਿਰਿਆਂ ਦਾ, ਅੱਧਾ ਪਿੰਡ ਔਲਖਾਂ ਦਾ। ਅਸੀਂ ਸੰਧੂ ਆਂ, ਅਸੀਂ ਲਾਹੌਰੋਂ ਪਾਕਿਸਤਾਨ ਚੋਂ, ਸਾਡਾ ਪਿੰਡ ਨੱਥੋਕੀ, ਪਾਕਿਸਤਾਨ ਨੱਥੋਕੀ ਜਿਹੜਾ ਉੱਥੋਂ ਦੇ ਅਸੀਂ।
ਹਾਂਜੀ।
ਸਾਡੇ ਦਾਦੇ ਦੇ ਇੱਥੇ ਸਹੁਰੇ ਢੇਰੀ ਉਡਰ ਸਾਡੇ।
ਹਾਂਜੀ।
ਇਹ ਦਾਦੇ ਦੇ ਸਹੁਰੇ।
ਹਾਂਜੀ, ਦਾਦੇ ਦੇ ਸਹੁਰੇ ਸੀਗੇ।
ਹਾਂਜੀ।
ਦਾਦੇ ਦਾ ਸਹੁਰਾ ਪਰਿਵਾਰ ਸੀ।
ਹਾਂਜੀ, ਹਾਂਜੀ।
ਔਲਖ ਪਰਿਵਾਰ।
ਹਾਂਜੀ, ਔਲਖ ਪਰਿਵਾਰ ਵੱਲੋਂ।
ਠੀਕ ਹੈ।
ਤੇ ਇਹ ਅੱਸੂ ਦੇ ਮਹੀਨੇ 'ਚ 2005 ਚ ਵਿਸਾਖ ਦੀ ਮੱਸਿਆ ਤੇ ਮੈਂ ਅੰਮ੍ਰਿਤ ਛਕਿਆ।
ਹਾਂਜੀ।
ਅੱਸੂ ਦੇ ਮਹੀਨੇ ਫਿਰ ਇਹ ਭਾ ਨੰਬਰਦਾਰ ਸੀ ਮਹਿੰਦਰ ਸਿੰਘ, ਉਹਨੂੰ ਪੁੱਛਿਆ ਭਾ ਕਿ ਕਿੰਨਾ ਖੂਹ ਦਾ ਹੱਤਾ? ਉਹਨੇ ਆਖਿਆ ਕਨਾਲ। ਮੈਂ ਭਾ ਹੋਰ ਥਾਂ ਦੇ ਤੇ ਆਪਾਂ ਗੁਰਦੁਆਰਾ ਬਣਾਈਏ, ਆਪਾਂ ਕੋਲ ਪਿੰਡ ਨਹੀਂ ਜਾਇਆ ਜਾਂਦਾ। ਫਿਰ 2005 ਚ ਸ਼ੁਰੂ ਕੀਤਾ, ਅੱਸੂ ਦੇ ਮਹੀਨੇ 'ਚ ਮਿੱਟੀ ਪਾਉਣੀ ਚਾਲੂ ਕੀਤੀ। ਨਹੀਂ ਇੱਥੇ ਜਿੱਥੇ ਖਲੋਤਾ ਇਹਦੇ ਮਗਰ ਇੱਕ ਪਹਿਲਾਂ ਕਮਰਾ ਬਣਾਇਆ ਸੀ, ਇੱਕ ਕਮਰੇ ਤੋਂ ਹੁਣ ਗਾਂਹ ਦਾ ਗਾਂਹ ਤੁਹਾਨੂੰ ਪਤਾ ਸੰਗਤ ਦੇ ਸਹਿਯੋਗ ਨਾਲ ਸਭ ਕੁਝ ਬਣ ਜਾਂਦਾ।
ਹਾਂਜੀ। ਸੋ ਕਹਿਣ ਦਾ ਭਾਵ ਹੈ ਕਿ ਇਹ ਜਿਹੜਾ ਪਹਿਲਾ ਗੁਰਦੁਆਰੇ ਦਾ ਇੱਕ ਕਮਰਾ ਸੀਗਾ, ਉਹ ਇੱਥੇ ਸੀਗਾ।
ਹਾਂਜੀ, ਹਾਂਜੀ,
ਸੋ ਅਸੀਂ ਕੈਮਰਾਮੈਨ ਨੂੰ ਕਹਿੰਦੇ ਹਾਂ ਕਿ ਉਹ ਜਗ੍ਹਾ ਦਿਖਾ ਦੇ।
ਖੱਤੀਆਂ ਵਾਲੇ ਥਾਂ।
ਆਹ ਖੱਤੀਆਂ ਵਾਲੇ ਥਾਂ ਤੇ ਦੋਸਤੋ, ਇੱਥੇ ਦੱਸਦੇ ਕਿ ਪਹਿਲਾਂ ਇੱਕ ਕਮਰਾ ਹੁੰਦਾ ਸੀਗਾ ਗੁਰਦੁਆਰੇ ਵਾਸਤੇ। ਸੋ ਇਸ ਤੋਂ ਬਾਅਦ ਵਿੱਚ ਇੱਧਰਲੀ ਸਾਈਡ ਤੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤਿਆਰ ਕੀਤੀ। ਅਗਲੇ ਸਾਲ ਨਾਸਿਕ ਵਿਖੇ ਇਹਨਾਂ ਦੇ ਸਰੀਰ ਦਾ ਸੰਸਕਾਰ ਕੀਤਾ ਗਿਆ। ਇਹਨਾਂ ਦੀ ਪੋਤਰੀ ਨੇ ਇਹਨਾਂ ਦੇ ਫੁੱਲ ਲਾਹੌਰ ਵਿਖੇ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਕੋਲ ਲਿਆਂਦੇ। ਮਹਾਰਾਜਾ ਰਣਜੀਤ ਸਿੰਘ ਦੀ ਆਖਰੀ ਪਤਨੀ ਮਹਾਰਾਣੀ ਜਿੰਦ ਕੌਰ ਤੇ ਇਹਨਾਂ ਦਾ ਪੁੱਤਰ ਮਹਾਰਾਜਾ ਦਲੀਪ ਸਿੰਘ ਦੀ ਲੜਕੀ ਸ਼ਹਿਜ਼ਾਦੀ ਬੰਬਾ ਦਾ ਜਨਮ 1869 ਨੂੰ ਲੰਡਨ ਵਿੱਚ ਹੋਇਆ ਤੇ ਵਿਆਹ ਤੋਂ ਬਾਅਦ ਵਿੱਚ ਉਸ ਨੇ ਆਪਣੀ ਰਿਹਾਇਸ਼ ਸਿੱਖ ਰਾਜ ਦੀ ਰਾਜਧਾਨੀ ਲਾਹੌਰ ਵਿੱਚ ਗੁਲਜ਼ਾਰ ਨਾਮੀ ਬੰਗਲੇ ਵਿੱਚ ਕੀਤੀ। ਜੋ ਉਸ ਦੇ ਪਿਤਾ ਦਲੀਪ ਸਿੰਘ ਤੋਂ ਕੰਮ ਨਾ ਹੋਇਆ, ਉਹ ਕੰਮ ਉਸ ਦੀ ਧੀ ਨੇ ਕਰ ਵਿਖਾਇਆ। ਉਸ ਨੇ ਆਪਣੀ ਦਾਦੀ ਜਿੰਦ ਕੌਰ ਦੀ ਅੰਤਮ ਇੱਛਾ ਨੂੰ ਪੂਰਾ ਕੀਤਾ ਤੇ ਜਿੰਦ ਕੌਰ ਦੀ ਸਮਾਧ ਨੂੰ ਪੁੱਟ ਕੇ ਉਸ ਵਿੱਚੋਂ ਅਸਥੀਆਂ ਕੱਢ ਕੇ ਲਾਹੌਰ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਕੋਲ ਦੱਬ ਦਿੱਤੀਆਂ। ਇਸ ਤਰ੍ਹਾਂ ਮਹਾਰਾਣੀ ਜਿੰਦ ਕੌਰ ਦੀ ਦੁਖਦਾਈ ਜ਼ਿੰਦਗੀ ਦਾ ਅੰਤ ਹੋਇਆ। ਸੋ ਪਿਆਰੇ ਦੋਸਤੋ, ਇਹ ਸੀ ਸਾਡਾ ਅੱਜ ਵਾਲਾ ਵਲੌਗ। ਅੱਜ ਵਾਲਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਾ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਅੱਜ ਵਾਲੀ ਜਾਣਕਾਰੀ ਵਧੀਆ ਲੱਗੀ ਹੋਵੇ ਤੇ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਨਵੇਂ ਆਏ ਸਬਸਕ੍ਰਾਈਬ ਕਰਨਾ। ਸੋ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।